ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਰੌੜਕੀ, ਤਹਿਸੀਲ ਸਰਦੂਲਗੜ੍ਹ ਤੇ ਜ਼ਿਲ੍ਹਾ ਬਾਈ ਕਹਿੰਦਾ ਮਾਨਸਾ ਹੀ ਰਹਿ ਜਾਂਦਾ। ਆ ਗਏ ਉਹ ਬਾਰਡਰਾਂ ਦੇ ਏੜ ਗੇੜ ਜਮਾ। ਇੱਕ ਤਾਂ ਆ ਝੋਟੀ ਦਿਖਾਵਾਂਗੇ, ਕੁਆਲਿਟੀ ਹੈਗੀ ਆ ਫੁੱਲ ਟੌਪ, ਹਰਿਆਣੇ ਦੀ ਝੋਟੀ ਆ, ਠੰਡੀ ਸੀਲ ਆ, ਤਾਜੀ ਸੂਈ ਆ, ਨਾਲ ਕੱਟੀ ਆ ਕਹਿੰਦੇ ਵੀ ਕੋਹੀਨੂਰ ਦੀ। ਤੇ ਇੱਕ ਆ ਕੱਟਾ ਦਿਖਾਵਾਂਗੇ, ਇਹ ਬਾਈ ਕਹਿੰਦਾ ਹੈਗਾ ਐਚ ਐਲ ਡੀ ਬੀ ਦੇ Pc ਇੱਕ ਸੌ ਸਤਾਈ ਦਾ। ਸੁਭਾਅ ਕੱਟੇ ਦਾ ਇਹਦਾ ਵੀ ਬੜਾ ਜ਼ਿਆਦਾ ਠੰਡਾ ਗੈਰੀ ਹੋਏ। ਕੱਦ ਬੈੱਡ ਦਾ ਤਾਂ ਕੋਈ ਲੇਖਾ ਹੀ ਨਹੀਂ, ਕੱਦ ਤਾਂ ਐਂ ਚੱਕ ਕੇ ਹੱਥ ਧਰਨਾ ਪੈਂਦਾ, ਪੌੜੀ ਲਾ ਕੇ ਚੜਨ ਵਾਲਾ ਸਿਸਟਮ ਹੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਆ ਜਿਹੜੀ ਪਰਸਨਲ ਟੋਟਲ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਆ ਬਾਈ?
ਠੀਕ ਠਾਕ ਜੀ ਬਾਈ ਜੀ।
ਚੜ੍ਹਦੀ ਕਲਾ।
ਕਿਸਾਨ ਪਸ਼ੂ ਪਾਲਕ ਦੇਖਣ ਵਾਲੇ ਸਾਰੇ ਬਾਈਆਂ ਨੂੰ ਬਾਈ ਸਤਿ ਸ੍ਰੀ ਅਕਾਲ, ਤੁਹਾਡੇ ਆਇਆਂ ਦਾ ਬਾਈ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਹਾਂ, ਤੇ ਇਹ ਸੱਜਣ ਤੁਸੀਂ ਧਨੌਲੇ ਵੀ ਦੇਖਿਆ ਹੋਣਾ ਮੇਲੇ ਤੇ, ਮੱਝ ਵੀ ਪਾਈ ਦੀ ਬਾਈ ਨੇ ਮੇਲੇ ਤੇ ਇੱਕ।
ਹਾਂਜੀ ਬਾਈ, ਬਹੁਤ ਨਜ਼ਾਰਾ ਆਇਆ ਉੱਥੇ, ਮਗਰ ਨਜ਼ਾਰਾ ਬਾਈਆਂ ਨੇ ਸਿਰਾ ਕਰਾਤਾ ਭਰਾਵਾ ਕਲੱਬ ਵਾਲਿਆਂ ਨੇ।
ਆਇਆ ਨਜ਼ਾਰਾ ਪੂਰਾ। ਇੱਕ ਗੱਲ ਹੋਰ ਦੱਸਦਾ ਨਾ, ਮੇਲਿਆਂ ਤੇ ਬਾਈ ਜਾਇਆ ਕਰੂਗਾ ਲੈ ਕੇ ਮੱਝਾਂ ਬਾਈ ਹਨਾ, ਚਵਾਈ ਵਾਲੀਆਂ।
ਹਾਂ ਬਾਈ ਲਾਜ਼ਮੀ, ਕਰਮਾ ਪ੍ਰਮਾਤਮਾ ਦੀ ਕਿਰਪਾ ਬਾਈ ਵਧੀਆ।
ਠੀਕ ਹੈ ਗੱਲ ਆ। ਇੱਕ ਆ ਪਹਿਲੇ ਮਹੀਨੇ ਵਾਲੇ ਤੇ ਵੀ ਮਿਲਾਂਗੇ ਆਪਾਂ ਚੜਿੱਕਾ ਹਨਾ।
ਹਾਂ ਬਾਈ, ਚਿੜਕ ਵੀ ਮਿਲਾਂਗੇ, ਜਗਰਾਉਂ ਵੀ ਮਿਲਾਂਗੇ।
ਠੀਕ ਹੈ ਗੱਲ। ਇੱਥੋਂ ਕਰ ਲਈਏ ਸ਼ੁਰੂ ਝੋਟੀ ਤੋਂ।
ਹਾਂਜੀ ਬਾਈ ਕਰ ਲਓ, ਪਿਛਲੇ ਪਿਛਲੇ ਕਰੋ।
ਲੈ ਪਹਿਲਾਂ ਗੈਰੀ ਇਹਦੇ ਆਰਡਰ ਤੇ ਮਾਰ ਦੇ ਕੈਮਰਾ ਨੇੜੇ ਲਾ ਕੇ, ਪਹਿਲਾਂ ਆਰਡਰ ਹੀ ਦਿਖਾ ਦੇ ਇਹਦਾ ਨੇੜੇ ਲਾ ਕੇ, ਜਮਾਇਨ ਸਮਾਰ ਕੇ। ਸਿਸਟਮ ਇਹਦਾ ਡੰਗ ਵਾਲਾ ਹੀ ਆ ਤਕਰੀਬਨ ਤਕਰੀਬਨ। ਸੂਆ ਕਿਹੜਾ ਬਾਈ ਇਹਦਾ?
ਸੂਆ ਤੀਜਾ ਬਾਈ,
ਸੂਆ ਤੀਜਾ। ਤੇ ਸੂਈ ਨੂੰ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਸੱਤ ਦਿਨ ਹੋ ਗਏ ਬਈ ਅੱਜ।
ਸੱਤਾਂ ਦਿਨਾਂ ਦੀ ਸੂਈ। ਤੇ ਉਰੋਂ ਕੱਦ ਦਾ ਆਈਡੀਆ ਕਰਾ ਦੀ, ਨਾਲੇ ਬਾਡੀ ਦਾ। ਬੱਚਾ ਕੀ ਹੈ ਨਾਲ ਬਾਈ?
ਕੱਟੀ ਆ ਬਾਈ ਕੋਹੇਨੂਰ ਦੀ, ਲక్ష్ਮੀ dairy ਫਾਰਮ ਵਾਲੇ ਦੀ।
ਲక్ష్ਮੀ dairy ਫਾਰਮ ਵਾਲਿਆਂ ਦੀ ਹੈਗੀ ਆ ਕੋਹੀਨੂਰ ਦੀ ਕੱਟੀ। ਲੈ ਗੈਰੀ
ਥਾਣ ਥੁਣ ਬਾਈ ਬਹੁਤ ਟੌਪ ਦੇ ਕੱਟੀ ਦੇ ਹੋਣੀ।
ਹਾਂ, ਕੱਟੀ ਵੀ ਜੈਡ ਜੈਡ ਬਲੈਕ ਆ ਗਈ ਕੱਟੀ ਜਮਾ, ਦੋ ਚਾਰ ਵਾਲੀ ਨੇ। ਤੇ ਬਾਕੀ ਇਧਰੋਂ ਗੈਰੀ ਇਹਦੀ ਫੇਸ ਕੁਆਲਿਟੀ ਦਿਖਾ ਦੀ ਕੱਟੀ ਦੀ ਯਾਰ, ਕਿਉਂਕਿ ਜਿਹੜਾ ਢਾਂਚਾ ਕੱਟੀ ਦਾ ਮਜ਼ਬੂਤ ਬਹੁਤ ਆ ਉੱਤੋਂ ਹਨਾ।
ਨਹੀਂ ਬਾਈ ਬਹੁਤ ਟੌਪ ਦੀ ਹੈ।
ਇਹ ਆ ਗਈ ਕੋਹੀਨੂਰ ਦੀ, ਇਹ ਆਪਾਂ ਰੱਖ ਵੀ ਲਵਾਂਗੇ ਨਾ, ਕਿੰਨੇ ਦੀ ਕੱਟ ਲਾਂਗੇ ਇਹਨੂੰ ਅੱਜ?
ਹਾਂ ਰੱਖ ਲਾਂਗੇ ਬਾਈ ਪੱਚੀ ਹਜ਼ਾਰ ਦੀ ਬਾਈ ਅੱਜ ਰੱਖ ਲਾਂਗੇ।
ਇਹ ਠੀਕ ਹੈ ਗੱਲ ਦਾ।
ਹਾਂ
ਤੋਰ ਦੇ ਝੋਟੀ ਖੋਲ ਕੇ। ਦਿਨ ਕਿੰਨਾ ਦੱਸਿਆ ਸੂਈ ਨੂੰ?
ਦਿਨ ਸੱਤਵਾਂ ਬਾਈ,
ਕਿੰਨਾ ਕੁ ਹੁਣ ਬੌਲਾ ਕਹਿ ਲਈਏ ਆਪਾਂ ਰੈਡੀ ਆ।
ਪੰਦਰਾਂ ਲੀਟਰ ਬਾਈ ਤਿਆਰ ਆ, ਕੋਈ ਮਰਜ਼ੀ ਤੋਰ ਲਿਆ ਕੇ।
ਤੇ ਇਹ ਲਿਆਂਦੀ ਆਪਾਂ ਕਿਹੜੇ ਏਰੀਏ ਚੋਂ ਦੀ ਝੋਟੀ?
ਇਹ ਬਾਈ ਹਰਿਆਣੇ ਚੋਂ ਆਈ ਆ।
ਹਰਿਆਣੇ ਜੋ ਆਪਾਂ ਲੈ ਕੇ ਆਏ ਆ।
ਹਾਂਜੀ ਬਾਈ ਆਪਣੇ ਨਾਲ ਹੀ ਲੱਗ ਜਾਂਦਾ ਬਸ।
ਠੀਕ ਹੈ ਗੱਲ।
ਹਾਂ ਬਸ ਆਪਣੇ
ਲੈ ਇੱਥੋਂ ਤੋਰ ਦੇ। ਸਿੰਘ ਸਿੰਘ ਜ਼ਰੂਰ ਥੋੜਾ ਜਿਹਾ ਖੁੱਲਾ ਝੋਟੀ ਦਾ। ਬਾਕੀ ਬਾਡੀ ਦੀ ਗੱਲ ਕਰ ਲਈਏ, ਇਹਦੀ ਆਰਡਰ ਕੁਆਲਿਟੀ ਦੀ ਗੱਲ ਕਰ ਲਈਏ, ਆਰਡਰ ਦਾ ਤਾਂ ਉਹ ਸਿਸਟਮ ਆ ਜਿਵੇਂ ਬਾਹਰ ਵਾਲੀਆਂ ਗਾਵਾਂ ਹੁੰਦੀਆਂ, ਬਿਲਕੁਲ ਫਿਕਸ ਤੇ ਫੁੱਲ ਚੌੜਾ ਆਰਡਰ ਆ ਗਿਆ ਨਾਲ ਲੱਗਵਾਂ। ਤੇ
ਬਾਕੀ ਬਾਈ ਸੁਭਾਅ ਦੀ ਬਾਹਲੀ ਨਰਮ ਆ ਭਰਾਵਾ, ਜਿੱਥੇ ਖੜਾ ਦੇ ਉੱਥੇ ਖੜ ਜਾਂਦੀ ਹੈ।
ਤੇ ਬਾਕੀ ਇਹ ਇਸ ਆਰਡਰ 'ਚ ਬਾਈ ਮਸਟੈਟਸ ਵਗੈਰਾ ਦੀ ਪ੍ਰੋਬਲਮ ਵੀ ਨਹੀਂ ਆਉਂਦੀ ਹੈ ਨਾ,
ਧਾਰ ਬਾਈ ਤਿੰਨ ਮਿੰਟ ਲੱਗਦੇ ਆ ਸਹੀ ਜਮਾ।
ਫੋਕੀ ਜਮਾ।
ਮੈਂ ਕਿਹਾ ਸਾਡੇ ਵਾਲੇ ਘੱਗਰ ਵਾਂਗੂ ਚੜਦੀ ਤੁਰੀ ਹੁੰਦੀ ਬਾਲਟੀ।
ਠੀਕ ਹੈ ਗੱਲ।
ਹੂੰ
ਕਿੰਨੇ ਕਿੰਨੇ ਦੁੱਧ ਦੀ ਆਪਣੇ ਕੋਲੇ ਓਟ ਤੇ ਆਈ ਆ ਇਹ?
ਦੁੱਧ ਹੀ ਆਈ ਆ ਬਈ ਆਪਣੇ ਇੱਕੀ ਕਿਲੋ ਦੀ, ਆਪਾਂ ਵੀਹ ਕਿਲੋ ਮੰਨ ਕੇ ਦੇ ਦਾਂਗੇ ਅਗਲੇ ਨੂੰ। ਵੀਹ ਦੀ ਗਾਰੰਟੀ ਵੀ ਲੈ ਲਾਂਗੇ ਬਾਈ ਫੁੱਲ।
ਵੀਹ ਦੀ ਓਟ ਤੇ ਆਪ- ਠੀਕ ਆ, ਵੀਹ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਲੈ ਲਾਂਗੇ।
ਨਾ ਤਾਂ
ਸਿੰਘ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਥੋੜਾ ਬਹੁਤਾ ਸਿੰਘ ਜ਼ਰੂਰ ਖੁੱਲਾ, ਪਰ ਹੋਰ ਕੁਆਲਿਟੀ 'ਚ ਕਮੀ ਕੋਈ ਨਹੀਂ ਕਿਸੇ ਵੀ ਪੱਖ ਤੋਂ।
ਸਿੰਗਲੇ ਫਰਕ ਆ ਬਾਈ, ਉਹ ਤਾਂ ਕੋਈ ਫਰਕ ਨਹੀਂ ਹੈਗਾ ਯਾਰ।
ਜਿਵੇਂ ਥਣਾਂ ਦਾ ਸਾਈਜ਼ ਆ, ਚਾਰੋਂ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ। ਇੱਥੇ ਰੋਕੀ ਬਾਈ, ਇਹ ਇੱਥੇ ਰੋਕ ਲਾ। ਸਾਈਜ਼ ਵੀ ਇੱਕੋ ਜਿਹਾ ਤੇ ਮੁੱਠੀ ਦੀ ਚਬਾਈ ਵਾਲਾ ਥਣ ਤੇ ਥਣ ਮਜ਼ਬੂਤ ਲੱਗਿਆ ਪੂਰਾ ਆ।
ਐ ਜੀ ਚਬਾਈ ਤਾਂ ਬਾਈ ਆਪਾਂ ਦੇਖੀ ਨਹੀਂ ਕਿਤੇ ਮੈਂ।
ਤੇ ਪਛਾਣ ਹੋ ਕੇ ਇੱਥੋਂ ਗਹਿਰੀ ਝੋਟੀ ਦੀ ਲੰਬਾਈ ਲੰਬੂਈ ਦਿਖਾ ਦੀ ਇੱਕ ਵਾਰੀ, ਪਛਾਣ ਹੋ ਕੇ ਲੰਬਾਈ ਦਿਖਾ ਦੇ ਤੇ ਬਾਡੀ ਦੀ ਲਾ ਲਓ, ਸੁਭਾਅ ਦੀ ਲਾ ਲਓ ਬਾਈ ਹਨਾ।
ਬਾਹਲੀ ਨਰਮ ਆ ਬਾਈ।
ਸੁਭਾਅ ਦੀ ਜਮਾ ਠੰਡੀ ਸੀਲ ਆ ਗਈ। ਲੈ ਚੱਲ ਬਈ ਅੰਦਰ ਨੂੰ। ਹਰਿਆਣੇ 'ਚ ਵੀ ਐਂ ਜੇ ਗੱਲ ਕਰ ਲਈ ਆਪਾਂ, ਜਿਵੇਂ ਬੱਕਰੀ ਦਾ ਕੰਨ ਫੜ ਕੇ ਐਂ ਗੇੜਾ ਦਵਾ ਕੇ ਤੋਰਦਾ ਬਨੇ।
ਕੱਟੀ ਦਾ ਬਾਹਲਾ ਕਰਦੀ ਆ ਬਾਈ।
ਤੇ ਕਿੰਨਾ ਕੁ ਦੁੱਧ ਆਪਾਂ ਪਾ ਸਕਦੇ ਆ, ਕਿੰਨੇ ਦਿਨਾਂ 'ਚ ਰੈਡੀ ਕਰ ਦੂ ਵੀਹ ਕਿਲੋ ਇਹ?
ਦੁੱਧ ਕਰ ਜੂ ਬਾਈ, ਮੈਨੂੰ ਪੰਦਰਾਂ ਦਿਨਾਂ ਚ ਮੈਲੇ ਨਹੀਂ ਲੱਗੀ ਹਜੇ।
ਠੀਕ ਆ ਗੱਲ।
ਹਾਂ,
ਇੱਥੋਂ ਦਿਖਾ ਦੇ ਗੈਰੀ ਇਹਦਾ ਆਰਡਰ ਓਏ।
ਬਾਹਲਾ ਪੱਕਾ ਆਰਡਰ ਆ ਬਾਈ, ਹੱਥ ਮਾਰ ਕੇ ਦੇਖ ਮਾੜਾ ਜਿਹਾ।
ਆਰਡਰ ਹੈਗਾ ਪੂਰਾ ਜਮਾ ਇਹਨ ਠੋਸ ਆ ਨਾ,
ਬਾਹਲਾ ਪੱਕਾ ਮੈਂ ਇੱਟ ਵਰਗਾ।
ਤੇ ਸੁਭਾਅ ਵੀ ਇਹਦਾ ਗਾਵਾਂ ਨਾਲ ਬਈ ਹਨਾ।
ਗਾਂ ਵਾਲੀ ਆ, ਕਿਸੇ ਨੂੰ ਮਾਰਦੀ ਨਹੀਂ, ਭਿੜਦੀ ਨਹੀਂ।
ਹਾਂ, ਇੱਥੋਂ ਇੱਥੋਂ ਦਿਖਾ ਦੇ ਗੈਰੀ ਜਮਾ ਐਨ ਸਮਾਰ ਕੇ, ਥਣਾਂ ਦਾ ਗੈਪ ਵੀ ਫੁੱਲ ਆ ਤੇ ਜਿਹੜੀ ਬਾਡੀ ਆ, ਬਾਡੀ ਇੱਥੋਂ ਲਾਜਵਾਬ ਆ। ਤੇ ਆਹ ਚੀਜ਼ ਦਾ ਜਿਹੜਾ ਆਹ ਚੀਜ਼ ਦਾ ਗੈਪ ਵੀ ਫੁੱਲ ਆ ਗਿਆ ਇਹਦੇ ਚ।
ਚੱਲ ਪੁੱਤ,
ਤੇ ਚਬਾਈ ਦੀ ਆ ਗਈ ਬਾਈ ਕਹਿੰਦਾ ਫੋਕੀ।
ਬਾਹਲੀ ਫਰਕ ਆ ਬਾਈ ਚਵਾਈ ਦਾ, ਬਾਹਲੀ ਭੋਲੇ
ਪੰਦਰਾਂ ਲੀਟਰ ਬਾਈ ਦੋ ਟਾਈਮ ਚਾਰ ਟਾਈਮ ਚਬਾ ਦਾਂਗੇ।
ਬਾਈ, ਮੌਜ ਨਾਲ ਜਿਹੜਾ ਬਾਈ ਮਰਜ਼ੀ ਆ ਜੇ।
ਠੀਕ ਆ, ਵੀ ਦੋ ਟਾਈਮ ਚਾਰ ਟਾਈਮ ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂ ਬਾਈ, ਕੋਈ ਇਤਰਾਜ਼ ਨਹੀਂ, ਜਮਾ ਭੋਰਾ ਪਰਸੈਂਟ ਇੱਕ ਪਰਸੈਂਟ ਵੀ।
ਹਰੇਕ ਵੀਡੀਓ 'ਚ ਕਹਿਣਾ ਵੀ ਹੁੰਦਾ ਵੀ ਜਿੰਨਾ ਦੁੱਧ ਮਾਲਕ ਦੱਸਦਾ ਹੁੰਦਾ ਬਾਈ, ਉਹ ਦੋ ਟਾਈਮ ਚਾਰ ਟਾਈਮ ਤੁਸੀਂ ਤੋਲ ਕੇ ਲੈ ਜਾ ਕਰੋ, ਕਿਉਂਕਿ ਬਾਅਦ ਚੋਂ ਨਾ ਤਾਂ ਮਾਲਕ ਨੂੰ ਫੋਨ ਕਰਿਆ ਕਰੋ ਤੇ ਨਾ ਲਾਇਆ ਕਰੋ ਬਾਈ ਮੇਰੇ ਕੋਲੇ ਫੋਨ, ਕਿਉਂਕਿ ਮੈਂ ਵੀ ਸੱਜਣ ਲਵੇ ਮੌਕੇ ਤੇ ਹੀ ਜਾਂਦਾ ਹੁੰਦਾ ਜਿਹਦੀ ਵੀ ਆਪਾਂ ਵੀਡੀਓ ਬਣਾਉਣੇ ਆ।
ਦੁੱਧ ਬਾਈ ਜੀ ਲਵੇ ਵੀ ਤੋਲ ਕੇ ਭਰਾਵਾ ਹਨਾ, ਐਨੇ ਪੈਸੇ ਇਕੱਠੇ ਕਰਨੇ ਬਹੁਤ ਔਖੇ ਹੋ ਜਾਂਦੇ ਆ।
ਠੀਕ ਹੈ ਗੱਲ, ਉਹੀ ਗੱਲ ਆ ਬਾਈ ਕਹਿੰਦਾ ਦੁੱਧ ਲਵੇ ਵੀ ਤੋਲ ਕੇ, ਗੱਲ ਬਾਈ ਦੀ ਜਮਾ ਜਾਇਜ਼ ਆ ਵੀ ਝੋਲਾ ਰੁਪਈਆਂ ਦਾ ਲਾਉਣਾ ਪੈ ਜਾਂਦਾ।
ਹਾਂਜੀ ਬਾਈ, ਨਹੀਂ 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 ਲਾਉਣਾ ਪੈਂਦਾ ਭਰਾਵਾ, ਕੀ ਪਤਾ ਅਗਲਾ ਕਿਵੇਂ ਇਕੱਠੇ ਕਰਦਾ।
ਠੀਕ ਹੈ ਗੱਲ। ਤੇ ਨਾਲ ਇਹਦੇ ਜਿਹੜੀ ਕੱਟੀ ਆ, ਕੱਟੀ ਕੇਰਾਂ ਹੋਰ ਦਿਖਾ ਦੇ ਗੈਰੀ, ਇੱਥੋਂ ਕੱਟੀ ਨੂੰ ਕੇਰਾਂ ਹੋਰ ਦਿਖਾ ਦੇ, ਕਿਉਂਕਿ ਇੱਕ ਨਾਲ ਇੱਕ ਮੋਹਰਾ ਦਾ ਨਗੀਨਾ ਆਪਾਂ ਫ੍ਰੀ ਕਹਿ ਸਕਦੇ ਆ ਬਾਈ।
ਹਾਂਜੀ ਬਾਈ ਹਾਂਜੀ,
ਇੱਕ ਇੱਥੋਂ ਇੱਥੋਂ ਆ ਪਿੱਠ ਪੁੜੇ ਦੀ ਬਣਾਵਟ ਦਿਖਾ ਦੇ, ਇਹਦੀ ਫੁੱਲ ਚੜਾਈ ਜਾ ਗਈ। ਤੇ ਬਾਕੀ ਬਾਈ ਕਹਿੰਦਾ ਵੀ ਥਣ ਵੀ ਬਹੁਤ ਸੋਹਣੇ ਨੇ ਇਹਦੇ, ਜਿਵੇਂ ਦਿਨਾਂ ਦੀ ਆ ਹਜੇ ਨਾ, ਪਰੇਸ਼ਾਨ ਨਾ ਕਰ ਕੋਈ ਨਹੀਂ।
ਕਦੇ ਕੱਢ ਜਾਂਦੀ ਹੈ।
ਇਹ ਆ ਗਈ ਕੋਹੀਨੂਰ ਦੀ। ਤੇ ਹੁਣ ਮਾਰ ਦੇ ਗੈਰੀ ਆ ਕੱਟੇ ਤੇ, ਇਹ ਵੀ ਬਾਹਲਾ ਸੈੱਟ ਖੜਾ, ਇੱਥੋਂ ਦਿਖਾ ਦੇ, ਮਸਾਂ ਆਊਗਾ ਤੇਰੇ ਕੈਮਰੇ 'ਚ। ਇਹਦੀ ਉਮਰ ਕਿੰਨੀ ਕੁ ਹੋਊਗੀ ਬਾਈ?
ਉਮਰ ਹੋਊ ਬਾਈ ਮੈਨੂੰ ਸਾਢੇ ਚਾਰ ਪੰਜ ਸਾਲ ਯਾਰ।
ਠੀਕ ਹੈ ਗੱਲ। ਤੋਰੇਗਾ ਖੋਲ ਕੇ ਇਹਨੂੰ?
ਹਾਂਜੀ ਬਾਈ, ਇਹ Pc ਇੱਕ ਸੌ ਸਤਾਈ ਦਾ ਬਾਈ ਚੱਲੀ।
ਇਹ ਕਿਹੜੇ ਦਾ? Pc ਇੱਕ ਸੌ ਸਤਾਈ ਦਾ।
ਹਾਂਜੀ,
ਇਹ ਆਪਾਂ ਕਿੱਧਰੋਂ ਲਿਆ?
ਇਹ ਵੀ ਬਾਈ ਇਧਰੋਂ ਆਇਆ।
ਹਰਿਆਣੇ ਚੋਂ।
ਹਾਂਜੀ,
ਤੇ ਇਹਦੀ ਮਾਂ ਦਾ ਕੀ ਰਿਕਾਰਡ ਆ ਜੀ?
ਮਾਂ ਦਾ ਹੈਗਾ ਵੀ ਅਠਾਰਾਂ ਕਿਲੋ। ਐ ਮੈਂ ਅਗਲਾ ਬਾਈ ਕਹਦੇ ਛੱਬੀ ਕਹਦੇ ਤਾਂ ਫਾਇਦਾ ਨਹੀਂ ਹੈਗਾ।
ਅਠਾਰਾਂ ਕਿਲੋ। ਅਠਾਰਾਂ ਕਿਲੋ ਵੀ ਮਤਲਬ ਜੈਨੂਅਨ ਤਾਂ ਖਾਸਾ ਹੋ ਜਾਂਦਾ ਨਾ।
ਹਾਂ ਪੁੱਤ, ਅਠਾਰਾਂ ਕਿਲੋ ਬਹੁਤ, ਪੰਦਰਾਂ ਤੋਂ ਬਾਅਦ ਤਾਂ ਬਾਈ ਦੁੱਧ ਬਥੇਰਾ ਹੀ ਹੈ, ਜਿੰਨਾ ਮਰਜ਼ੀ ਕਹਦੇ ਅਗਲਾ ਤਾਂ ਝੂਠ ਬੋਲਣ ਦਾ ਕੀ ਫਾਇਦਾ।
ਠੀਕ ਹੈ, ਠੀਕ ਹੈ ਗੱਲ। ਤੇ ਕੱਦ ਵੱਡਾ ਆ ਗਿਆ ਇਹਦਾ, ਫੁੱਲ ਵੱਡਾ ਬਾਈ, ਜਾਈ ਪਰਲੇ ਬੰਨੇ ਦਿਖਾਈ ਮਾੜਾ ਜਿਹਾ ਆ।
ਬਾਹਲਾ ਵੱਡਾ ਕੱਦ ਦਾ ਭਰਾਵਾ,
ਤੇ ਕੱਦ ਕਾਠ ਦਾ ਆਈਡੀਆ ਬਾਈ ਦੇ ਕੱਦ ਤੋਂ ਲਾ ਲਓ। ਤੇ ਬਾਕੀ ਸੁਭਾਅ ਦਾ ਯਾਰ ਜਮਾ ਠੰਡਾ ਆ ਗਿਆ ਨਾ।
ਬਾਹਲਾ ਠੰਡਾ ਬਾਈ, ਜਵਾਕ ਸਾਡਾ ਤਾਂ ਪਾਣੀ ਖੋਲ ਕੇ ਪਿਆਉਂਦੇ ਇਹਨੂੰ।
ਠੀਕ ਹੈ ਗੱਲ।
ਹੂੰ
ਕੱਦ ਆ ਗਿਆ ਫੁੱਲ ਡਬਲ, ਲੰਬਾ ਵੀ ਫੁੱਲ ਆ ਗਿਆ। ਤੋਰੀ ਬਾਈ ਖੋਲ ਕੇ ਇਹਨੂੰ ਫਿਰ। ਤੇ ਬਾਕੀ ਮੇਨ ਗੱਲ ਹੁੰਦੀ ਆ ਟੈਸਟੀਕਲ ਦੀ, ਟੈਸਟੀਕਲ ਦਾ ਸਾਫ ਆ ਬਿਲਕੁਲ, ਠੰਡ ਕਰਕੇ ਉਨੀ ਇੱਕੀ ਲੱਗੂ ਵੀ ਉਦਾਂ ਸਾਈਜ਼ ਸੋਹਣਾ ਜਮਾ, ਟੈਸਟੀਕਲ ਦਾ ਸਾਫ ਆ ਗਿਆ, ਸਿੰਗ ਵੀ ਬੰਦ ਆ ਗਿਆ।
ਨਹੀਂ ਬਾਹਲਾ ਸਾਫ ਆ ਬਾਈ ਟੈਸਟੀਕਲ ਦਾ।
ਆ ਲੈ ਚੱਲ ਬਈ ਇਹਨੂੰ। ਤੇ ਇੱਥੋਂ ਲੰਬਾਈ ਲੰਬੂਈ ਕਰ ਲਿਓ ਚੈੱਕ। ਕੱਦ ਕਾਠ ਦਾ ਆਈਡੀਆ ਤੁਹਾਨੂੰ ਆਪਾਂ ਇਹਦਾ ਕਰਾਤਾ। ਹਰੇਕ ਪੱਖ ਤੋਂ ਕੱਟਾ ਲਾਜਵਾਬ ਹੀ ਆ ਗਿਆ, ਕਿਉਂਕਿ ਐਡੇ ਉੱਚੇ ਕੱਦ 'ਚ ਤੇ ਇੰਨੀ ਲੰਬਾਈ 'ਚ ਤਕਰੀਬਨ ਥੋੜੇ ਕੱਟੇ ਮਿਲਦੇ ਨੇ।
ਹਾਂ
ਇਹ ਫੇਸ ਕੁਆਲਿਟੀ ਵਾਲੇ ਬੰਨੇ ਮਾਰ ਦੀ ਯਾਰ ਇੱਕ ਵਾਰੀ ਘੁਮਾ ਕੇ ਖੜਾ ਲਾ ਬਾਈ ਗਾਂਹ ਨੂੰ ਕਰਕੇ ਥੋੜਾ ਜਿਹਾ।
ਆਏ ਪੁੱਤ, ਇਧਰ ਇਧਰ।
ਇਧਰੋਂ
ਇਹ ਡਾਇਰੈਕਟ ਵੀ ਆਪਾਂ ਛੱਡ ਦਿੰਦੇ ਆ, ਡਾਇਰੈਕਟ ਕ੍ਰਾਸ।
ਡਾਇਰੈਕਟ ਬਾਈ ਘੱਟ ਛੱਡਿਆ ਯਾਰ ਬਹੁਤ ਜ਼ਿਆਦਾ।
ਠੀਕ ਹੈ ਗੱਲ,
ਹੂੰ ਐ ਚੰਗੀ ਮੱਝ ਤੇ ਛੱਡਦੇ ਫਿਰ ਐ ਫਾਇਦਾ ਨਹੀਂ ਹੈਗਾ ਬਾਈ ਯਾਰ।
ਠੀਕ ਹੈ ਜੀ। ਹਾਂ, ਕੇਰਾ ਘੁਮਾ ਦਿਓ ਉਰੋਂ, ਕੇਰਾ ਹੋਰ ਘੁਮਾ ਦਿਓ ਉਰੋਂ।
ਵੱਡੀ ਗੱਲ ਤਾਂ ਭਰਾਵਾ ਨਰਮ ਵਾਲਾ ਇਹ,
ਮੱਝਾਂ ਨਾਲ ਦਾ ਹੀ ਸੁਭਾਅ ਨਾ, ਜਿੱਧਰ ਮਰਜ਼ੀ ਲੈ ਜਾ ਫੜ ਕੇ।
ਮੈਂ ਕਿਹਾ ਬਾਹਲਾ ਵਧੀਆ।
ਤੇ ਆਪ ਆ ਗਿਆ ਬਾਈ ਇਹ Pc ਇੱਕ ਸੌ ਸਤਾਈ ਦਾ, ਤੇ ਮਾਦਰ ਦਾ ਰਿਕਾਰਡ ਹੈਗਾ ਅਠਾਰਾਂ ਕਿਲੋ ਦਾ। ਜਿਵੇਂ ਬਾਈ ਨੇ ਦੱਸਿਆ ਵੀ ਅਠਾਰਾਂ ਕਿਲੋ ਹੋ ਖਾਸਾ ਜਾਂਦਾ, ਜਦੋਂ ਚਬਾਉਣੀ ਪੈ ਜਾਂਦੀ ਆ ਮੱਝ ਉਦੋਂ ਪਤਾ ਲੱਗਦਾ ਵੀ ਅਠਾਰਾਂ ਕਿਲੋ ਕਿੰਨਾ ਕੁ ਹੁੰਦਾ।
ਸਹੀ ਗੱਲ ਆ, ਉਦੋਂ ਪਤਾ ਲੱਗਦਾ ਭਰਾਵਾ।
ਕਹਿ ਹਰੇਕ ਦਿੰਦਾ ਬਾਈ ਹਨਾ ਵੀ ਅਠਾਰਾਂ ਕਿਲੋ ਵੀਹ ਕਿਲੋ।
ਜਿਵੇਂ ਤੇਰੇ ਵਾਲੀ ਗੱਲ ਹੈ, ਛੇਵਾਂ ਲੀਟਰ ਭਰਦਾ ਭਰਾਵਾ ਬਾਲਟੀ ਖਾਲੀ ਹੋ ਜਾਂਦੀ ਹੈ।
ਠੀਕ ਹੈ ਗੱਲ। ਉਹ ਕਹੇ ਅੱਜ ਕੱਲ ਹਰੇਕ ਦਿੰਦਾ ਤੇ ਮੇਲੇ ਨੇ ਥੋੜੇ ਜਿਹੇ ਲੋਕ ਕਰਤੇ ਸਿਆਣੇ ਹਨਾ।
ਹੂੰ ਨਾ ਨਾ ਬਾਹਲਾ ਮੇਲੇ ਨੇ ਕਰਤੇ ਬਾਈ, ਪਤਾ ਲੱਗ ਗਿਆ ਹੁਣ ਬਾਈ ਤਿੰਨ ਸੌ ਵਾਲੀ ਫਾਸਟ ਟਰੈਕਟਰ ਲੈ ਗਈ।
ਠੀਕ ਹੈ ਗੱਲ। ਨਹੀਂ ਲੋਕ ਪਹਿਲਾਂ ਮੈਂ ਛੱਬੀ ਛੱਬੀ ਸਤਾਈ ਸਤਾਈ ਚਵਾਈ ਜਾਂਦੇ ਸੀ।
ਹੂੰ ਭਰਾਵਾ ਸੈਂਤੀ ਸੈਂਤੀ ਵਿੱਚ ਬਾਈ ਦਾ ਕੀ ਪਤਾ ਲੱਗਦਾ ਇੱਥੇ
ਬੂਸਟਨ ਬਾਬੇ ਹੋਰੀਆਂ ਦੀ ਸਾਰੇ ਉਹ ਬੂਸਟਨ ਬਾਬੇ ਹੋਰੀਆਂ ਦੀ ਸਾਰੇ ਲੈ ਚੱਲੇ।
ਹੈਂ। ਹਾਂ
ਤੇ ਕੱਦ ਕਾਠ ਦਾ, ਬਾਡੀ ਦਾ, ਲੰਬਾਈ ਦਾ, ਨਸਲ ਜਾਤ ਦਾ ਕੋਈ ਤੋੜ ਨਹੀਂ ਹੈਗਾ ਕੱਟੇ ਦਾ ਹਰੇਕ ਪੱਖ ਤੋਂ।
ਤਨੌਲ
ਪੈਸੇ ਇਹਨਾਂ ਦੇ ਕਿੰਨੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਬਾਈ ਫੋਨ ਤੇ ਕਰ ਲਾਂਗੇ ਯਾਰ।
ਠੀਕ ਹੈ ਗੱਲ, ਬਾਲੇ ਨਾ ਮੰਗੀ ਫਿਰ, ਕੁਆਲਿਟੀ ਦੇ ਹਿਸਾਬ ਨਾਲ ਹੀ ਮੰਗ ਲਈ।
ਹਾਂ ਨਾ ਨਾ ਬਾਈ ਯਾਰ, ਜਿਹੜਾ ਆ ਗਿਆ ਮੁੜਦਾ ਹੀ ਨਹੀਂ ਬਾਈ।
ਠੀਕ ਹੈ ਗੱਲ। ਰੁਪਈਏ ਬਾਈ ਕਹਿੰਦਾ ਇੰਨੇ ਕੁ ਜਾਇਜ਼ ਮੰਗਾਂਗੇ ਵੀ ਜਿਹੜਾ ਸੱਜਣਾ ਲੈ ਕੇ ਜਾਊਗਾ ਉਹ ਵੀ ਬਾਕੀ ਮੰਨ ਜੂ ਗੱਲ ਨੂੰ।
ਹਾਂ
ਤੇ ਕੁਆਲਿਟੀ ਸਭ ਤੋਂ ਮੇਨ ਗੱਲ ਹੁੰਦੀ ਹੈ ਕੁਆਲਿਟੀ ਦੀ। ਪੈਸਿਆਂ ਦੀ ਦਿੱਕਤ ਨਹੀਂ ਹੁੰਦੀ ਕਿਉਂਕਿ ਪੈਸੇ ਹਰੇਕ ਹੀ ਚੱਕੀ ਫਿਰਦਾ, ਪਰ ਕੁਆਲਿਟੀ ਘੱਟ ਮਿਲਦੀ ਆ ਬਾਈ।
ਹਾਂ ਕੁਆਲਿਟੀ ਨਹੀਂ ਮਿਲਦੀ ਬਾਈ, ਕੁਆਲਿਟੀ ਦਾ ਬੜਾ ਫਰਕ ਪੈਂਦਾ।
ਹਾਂ, ਇਹਨਾਂ ਨਾਲ ਦੀ ਕੁਆਲਿਟੀ ਘੱਟ ਮਿਲਦੀ ਆ। ਜਾਨਵਰ ਦੋਏ ਦਿਖਾਏ ਨੇ ਬਾਈ ਦੇ ਘਰੋਂ, ਪਰ ਦਿਖਾਏ ਕੁਆਲਿਟੀ ਦੇ ਨੇ। ਇੱਕ ਹੈਗੀ ਆ jeep, ਉਹ ਤੇ ਵੀ ਮਾਰਦੇ ਕੈਮਰਾ। ਇਹਦਾ ਮਾਡਲ ਕਿੰਨਾ?
ਮਾਡਲ ਬਾਈ ਅਠਾਨਵੇਂ, ਐਮ ਡੀ ਦਾ ਇੰਜਨ ਹੈ ਰੀਜਨ ਵਾਲਾ, ਤੇ ਆਪਣੇ ਸੁਖਚੈਨ ਆ ਪਿੰਡ ਹਰਿਆਣੇ ਚ ਨਾਮ ਬਾਈ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ ਯੂਪੀ ਨੰਬਰ ਆ ਬਾਈ।
ਉਹ ਦੇ ਦਾਂਗੇ ਆਪਾਂ ਕਾਗਜ਼ ਲੈ ਕੇ ਉੱਥੋਂ,
ਹਾਂ ਕਾਪੀ ਕੁਪੀ ਸਭ ਕੁਛ ਆ ਬਾਈ।
ਸਾਰਾ ਕੁਝ ਹੈਗਾ।
ਹਾਂ ਐਫੀਡੇਵਿਟ ਤੇ ਦੇ ਦਾਂਗੇ ਬਾਈ।
ਠੀਕ ਹੈ ਗੱਲ। ਇਹਨਾਂ ਦਾ ਹੁਣ ਟ੍ਰੈਂਡ ਚੰਗਾ ਰਿਹਾ ਹਨਾ।
ਹੂੰ ਬਾਹਲਾ ਵਧੀਆ ਬਾਈ, ਇਹ ਤਾਂ ਗੱਡੀ ਨਾਲੋਂ ਵਧੀਆ ਲੱਗਦੀ ਚਲਾਉਣ ਚ ਬਹੁਤ ਜ਼ਿਆਦਾ ਬਾਈ।
ਹੁਣ ਮਸ਼ੀਨਾਂ ਮਸ਼ੂਨਾਂ ਵਾਲਿਆਂ ਕੋਲ ਹੀ ਹੁੰਦੀ ਆ ਨਾ, ਕੰਬਾਈਨ ਵਾਲੇ ਸੱਜਣ ਜ਼ਿਆਦਾ ਰੱਖਦੇ ਨੇ।
ਇਹ ਤਾਂ ਆਮ ਵੀ ਲਈ ਹੁੰਦੇ, ਰੇਹ ਰੂ ਦਾ ਕੰਮ ਬਹੁਤ ਹੁੰਦੀ ਹੈ ਬਾਈ, ਤੇਲ ਲਿਆਉਣਾ ਤਾਂ ਕਰਕੇ ਇੱਧਰ ਮਰਜ਼ੀ ਲੈ।
ਤੇਲ ਦਾ ਢੋਲ ਵੀ ਲਿਆ ਸਕਦੇ ਹੋ, ਕੁਛ ਮਰਜ਼ੀ ਧਰ ਲੈ ਇਹਦੇ 'ਚ, ਸਾਰੇ ਪਾਸੇ ਕੰਮ ਦੇਊਗੀ।
ਮੈਂ ਕਿਹਾ ਜਹਾਜ਼ ਵਰਗੀ ਹੈ। ਦਿੱਲੀ ਵਿਚਾਰੀ ਨੇ ਬਹੁਤ ਕੰਮ ਦਿੱਤਾ ਬਈ ਅੰਦੋਲਨ 'ਚ, ਬਹੁਤ ਜ਼ਿਆਦਾ।
ਧਰਨੇ ਦੇ ਐਡੀ ਦੂਰ ਵੀ ਲੈ ਗਿਆ ਇਹਨੂੰ।
ਮੈਂ ਕਿਹਾ ਪੁੱਛੀ ਨਾ,
ਇਹਦੀ ਐਵਰੇਜ ਕਿੰਨੀ ਕੁ ਹੁੰਦੀ ਹੈ?
ਐਵਰੇਜ ਨਹੀਂ ਦੇਖੀ ਭਰਾਵਾ, ਐਵਰੇਜ ਦਾ ਪਰਮਾਤਮਾ ਜਾਣਦਾ ਕਿੰਨੀ ਢੋਲ ਚ ਪਾ ਲੈਂਦੇ ਸਿੱਧਾ।
ਅੱਛਾ ਠੀਕ ਹੈ ਗੱਲ। ਐਵਰੇਜ ਨਹੀਂ ਬਾਈ ਕਹਿੰਦਾ ਇਹਦੀ ਕੱਢੀ ਆਪਾਂ ਨੇ,
ਨਾ ਨਾ ਐਵਰੇਜ ਨਹੀਂ ਕੱਢੀ, ਐਵੇਂ ਕਹਿ ਦਈਏ ਆਪਾਂ ਅਠਾਰਾਂ ਵੀਹ ਦੀ ਹੈ ਨਾ ਡੀਜ਼ਲ ਦੀ, ਬਸ ਢੋਲ ਚ ਪਾਈ ਜਾਂਦੇ ਦੱਬੀ ਫਿਰਦੇ ਬਾਈ ਯਾਰ।
ਹੁੰਦੀ ਤਾਂ ਡੀਜ਼ਲ ਦੀ ਆਏ। ਠੀਕ ਹੈ ਗੱਲ। ਕਿੰਨੇ ਕਿੰਨਾ ਮਾਡਲ ਦੱਸਿਆ ਬਾਈ?
ਮਾਡਲ ਅਠਾਨਵੇਂ ਬਾਈ, ਰੀਜਨਲ ਐਮ ਡੀ ਦਾ ਇੰਜਨ ਹੈ, ਪੰਜ ਗੇਅਰਾਂ ਵਾਲੀ ਹੈ।
ਮਾਡਲ ਅਠਾਨਵੇਂ। ਠੀਕ ਹੈ ਜੀ,
ਉਹ ਆਮ ਤਿੰਨ ਵਾਲੀ ਹੁੰਦੀ ਹੈ, ਪੰਜ ਵਾਲੀ ਹੈ।
ਠੀਕ ਹੈ ਜੀ।
ਹਾਂ ਨੰਬਰ ਬਾਈ ਚੁਰਾਨਵੇਂ ਛੇ ਚੌਂਤੀ ਚੁਰਾਨਵੇਂ ਛੇ ਇੱਕੀ।
ਆ ਨੰਬਰ ਬੋਲ ਦਿਓ ਬਾਈ ਆਪਣਾ। ਹਾਂਜੀ, ਚੁਰਾਨਵੇਂ ਛੇ ਸੌ ਚੌਂਤੀ ਚੁਰਾਨਵੇਂ ਛੇ ਸੌ ਇੱਕੀ।
ਹੂੰ
ਤੇ ਇੱਕ ਤਾਂ ਤੁਹਾਨੂੰ ਆਹ ਕੱਟਾ ਦਿਖਾਇਆ Pc ਇੱਕ ਸੌ ਸਤਾਈ ਦਾ, ਮਾਂ ਦਾ ਦੁੱਧ ਅਠਾਰਾਂ ਕਿਲੋ ਹੈ ਤੋਲਣ ਵਾਲਾ। ਤੇ ਇੱਕ ਆ ਝੋਟੀ ਦਿਖਾਈ ਆ, ਸੱਤਵਾਂ ਦਿਨ ਸੂਈ ਨੂੰ ਹੈ, ਤੇ ਇਹਦੇ ਥੱਲੇ ਪੰਦਰਾਂ ਲੀਟਰ ਤੋਂ ਬਾਹਰ ਹੀ ਹੋਊ ਬਾਈ ਕਹਿੰਦਾ ਪੰਦਰਾਂ ਕੋਈ ਜਦੋਂ ਮਰਜ਼ੀ ਆ ਕੇ ਤੋਲ ਲੇ, ਵੀਹ ਕਿਲੋ ਦੀ ਓਟ ਤੇ ਦੇ ਦਾਂਗੇ। ਨਾਲ ਇਹਦੇ ਹੈਗੀ ਆ ਕੋਹੀਨੂਰ ਦੀ ਜੈਡ ਬਲੈਕ ਕੱਟੀ ਬਾਈ।
ਜਿੱਦੇ ਬਾਈ ਸੂਈ ਸੀ ਨਾ, ਬੜਾ ਟੌਪ ਕੁਆਲਿਟੀ ਦਾ ਥਣ ਲੇਵਾ ਸੀ ਇਹਦਾ।
ਹਾਂਜੀ, ਠੀਕ ਹੈ ਗੱਲ।
ਹਾਂ
ਥਣ ਲੇਵਾ ਅੱਜ ਵੀ ਨਹੀਂ ਮਾੜਾ ਇਹਦਾ, ਥਣ ਲੇਵਾ ਅੱਜ ਵੀ ਟੌਪ ਕੁਆਲਿਟੀ ਦੀ ਆ ਗਿਆ।
ਹਾਂ, ਅੱਜ ਵੀ ਨਹੀਂ ਮਾੜਾ।
ਤੇ ਬਾਕੀ ਜਿਵੇਂ ਜਿਵੇਂ ਇਹ ਦੁੱਧ ਤੇ ਚੱਲੂਗੀ ਬਾਈ, ਆਰਡਰ ਦਾ ਸਾਈਜ਼ ਖੋਲੂਗੀ ਉਹਨਾਂ ਦਾ।
ਖੋਲੂ ਖੋਲੂਗੀ ਬਾਈ, ਚੌੜਾ ਕਰੂ ਬਹੁਤ ਚੌੜਾ, ਹੁਣ ਵੀ ਬਹੁਤ ਹੈ।
ਹਾਂਜੀ, ਠੀਕ ਹੈ ਗੱਲ,
ਇਹਦੇ ਨਾਲ ਬਾਈ ਲਾਗੇ ਲੱਗਣ ਵਾਲਾ ਕੰਮ ਹੋ ਗਿਆ ਸੀ ਪਾਸਿਆਂ।
ਠੀਕ ਹੈ ਗੱਲ।
ਹਾਂ,
ਤੇ ਬਾਕੀ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ, ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ।
ਬਾਕੀ ਭਰਾਵਾ ਧਨੌਲੇ ਵਾਲੇ ਬਾਈਆਂ ਦਾ ਬਹੁਤ ਬਹੁਤ ਜ਼ਿਆਦਾ ਤਹਿ ਦਿਲੋਂ ਸਵਾਗਤ ਹੈ। ਉਹਨਾਂ ਨੇ ਬਾਈਆਂ ਨੇ ਬਹੁਤ ਮਿਹਨਤ ਕਰਕੇ ਭਰਾਵਾ ਨਜ਼ਾਰਾ ਲਿਆਤਾ, ਹੁਣ ਪਤਾ ਲੱਗ ਗਿਆ ਸਭ ਨੂੰ।
ਠੀਕ ਹੈ ਗੱਲ, ਨਜ਼ਾਰਾ ਲਿਆਦਾ ਵੀ ਹਰੇਕ ਮੇਲੇ 'ਚ ਕੈਮਰੇ ਲੱਗਣੇ ਚਾਹੀਦੇ ਨੇ ਨਾ, ਕਿਉਂਕਿ ਆਮ ਫਾਰਮਰ ਦੀ ਬਾਰੀ ਆ ਜਾਂਦੀ, ਨਹੀਂ ਪੰਜ ਚਾਰ ਬੰਦੇ ਬਾਰੀ ਆਉਣੇ ਨਹੀਂ ਦਿੰਦੇ ਕਿਸੇ ਦੀ।
ਹਾਂ, ਕੈਮਰੇ ਲੱਗਣੇ ਚਾਹੀਦੇ ਆ ਭਰਾਵਾ। ਬਹੁਤ ਆਮ ਕਿਸਾਨ ਬਾਈ ਆਪਣੇ ਉੱਥੇ ਬਹੁਤ ਸੀ।
ਠੀਕ ਹੈ ਜੀ,
ਹਾਂ, ਬਹੁਤ ਜ਼ਿਆਦਾ ਨਜ਼ਾਰਾ ਆਇਆ ਮੇਲੇ ਦਾ, ਬਹੁਤ ਜਿੰਨਾ ਵੀ ਕਹਿੰਦੇ ਦਸ ਦਿਨ ਲੱਗ ਗਏ ਬਾਈ, ਜਮਾ ਸਵਾਦ ਹੀ ਆ ਗਿਆ।
ਠੀਕ ਹੈ,
ਮੈਂ ਇਸ ਭਲਾਂ ਚੱਲ ਰਹਿ ਗਈ ਕਿਲੋ ਡੇਢ ਕਿਲੋ ਤੇ ਕੱਲ ਕਰ ਆ ਗਿਆ ਨਜ਼ਾਰਾ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ।
ਹੂੰ, ਉਸੇ ਮੇਲੇ 'ਚ ਹੀ ਫੇਰ ਪਾਉਣੀਆਂ ਭਰਾਵਾ ਅਗਲੇ ਗੇੜੇ, ਬਸ ਨਾਲ ਹੀ ਬੱਚੇ ਬੁੱਚੇ ਜਾਣਗੇ ਅਗਲੇ ਗੇੜੇ, ਤੁਹਾਨੂੰ ਇਹੋ ਜਿਹੇ ਤਿਆਰ ਕਰਾਂਗੇ।
ਤੇ ਬਾਕੀ ਦੁਬਾਰੇ ਫੇਰ ਦੇਖਾਂਗੇ ਝੱਟ, ਕਈ ਜਾਨਵਰ ਜਾਣਗੇ।
ਸਹੀ ਆ।
ਠੀਕ ਹੈ ਗੱਲ।
ਹਾਂ।
ਤੇ ਬਾਕੀ ਇਹਨਾਂ ਚੋਂ ਜਿਹੜਾ ਪਸ਼ੂ ਪਸੰਦ ਆਊਗਾ ਬਾਈ ਤੋਂ ਤਸੱਲੀ ਕਰਕੇ ਨੇੜੇ ਆ ਕੇ ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।